ਛੇ ਤਰੀਕ ਦੀ ਜੋ ਕਾਲ ਸੀ ਕਿ ਜੋ ਜਿਹੜੇ ਦੋ ਕਿਸਾਨਾਂ ਨੂੰ, ਦੋ ਜਾਣਿਆਂ ਨੂੰ ਜੋ ਅੱਠ ਨੌ ਮਹੀਨੇ ਤੋਂ ਲਗਾਤਾਰ ਜਿਹੜਾ ਜੇਲ੍ਹ ਦੇ ਵਿੱਚ ਡੱਕਿਆ ਹੋਇਆ, ਜ਼ਮਾਨਤ ਤੱਕ ਨਹੀਂ ਉਹਨਾਂ ਨੂੰ ਜਿਹੜੀ ਮਿਲ ਰਹੀ, ਤਾਂ ਇਸ 'ਤੇ ਹੀ ਕੱਲ੍ਹ ਜਿਹੜੀ ਛੇ ਤਰੀਕ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਡੀਸੀ ਦਫ਼ਤਰ ਅੱਗੇ ਧਰਨਾ ਦਿੱਤਾ ਜਾਣਾ ਸੀ, ਜਿਸ ਦੇ ਪਹਿਲਾਂ ਹੀ ਸਵੇਰੇ ਚਾਰ ਪੰਜ ਵਜੇ ਹੀ ਜਿਹੜੇ ਵੱਡੇ ਆਗੂ ਨੇ ਉਹਨਾਂ ਨੂੰ ਘਰੋਂ ਡੱਕਣਾ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਸ਼ੁਰੂ ਕਰ ਦਿੱਤਾ। ਤਾਂ ਹੁਣ ਜਿਹੜੀ ਕੱਲ੍ਹ ਕਿਸਾਨ ਆਗੂਆਂ ਤੇ, ਜਿਹੜੇ ਕਿਸਾਨ ਸਾਰਿਆਂ ਤੇ ਜੋ ਧਰਨਾ ਲਾਉਣ ਜਾ ਰਹੇ ਸੀ, ਤੇ ਕਿਸ ਤਰ੍ਹਾਂ ਉਹਨਾਂ ਦੇ ਉਹਨਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਕਿਸ ਤਰ੍ਹਾਂ ਉਹਨਾਂ ਨੂੰ ਚੱਕਿਆ ਗਿਆ ਕਿ ਇੱਕ ਬਜ਼ੁਰਗ ਬੰਦੇ ਨੂੰ ਵੀ ਪੰਜ ਪੰਜ ਛੇ ਛੇ ਜਾਣੇ ਪੁਲਿਸ ਵਾਲੇ ਲੱਗੇ ਹੋਏ ਚੱਕਣ ਨੂੰ, ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਕੱਲ੍ਹ ਬਣਿਆ। ਔਰ ਇਲਜ਼ਾਮ ਲੱਗਿਆ ਹੋਇਆ ਕਿਸਾਨਾਂ ਤੇ ਸਿਰਫ ਕਿ ਕਿਸਾਨ ਹੀ ਜਿਹੜੇ ਹੈਗੇ ਨੇ ਉਹ ਸਾਰਾ ਸਿਸਟਮ ਖਰਾਬ ਕਰ ਰਹੇ ਨੇ, ਆਵਾਜਾਈ ਨੂੰ ਰੋਕ ਦਿੰਦੇ ਨੇ, ਕਿਸਾਨਾਂ ਦੇ ਸਿਰ 'ਤੇ ਹੀ ਸਾਰਾ ਮੱਢਿਆ ਜਾਂਦਾ ਕਿ ਇਹਨਾਂ ਨੇ ਹੀ ਸਾਰਾ ਕੁਝ ਕੀਤਾ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦਾ ਉਸ ਤੋਂ ਜ਼ਿਆਦਾ ਯੋਗਦਾਨ ਰਿਹਾ। ਕਿ ਕੱਲ੍ਹ ਹੁਣ ਕਿਸਾਨ ਤਾਂ ਆਪਦਾ ਚੁੱਪ ਜਾ ਰਹੇ ਸੀ, ਤਾਂ ਰੋਕਣ ਦੀ ਕੀ ਕੋਸ਼ਿਸ਼ ਪੈ ਗਈ, ਕਿਉਂ ਐਡੀ ਘਬਰਾਹਟ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਗਈ? ਇਹ ਉਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਵੋਟਾਂ ਤੋਂ ਪਹਿਲਾਂ ਕਹਿੰਦੇ ਸੀ ਕਿ ਸਾਡੀ ਸਰਕਾਰ ਇੱਕ ਇਹੋ ਜਿਹੀ ਸਰਕਾਰ ਆਊਗੀ ਕਿ ਲੋਕ ਯਾਦ ਰੱਖਣਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਲਿਆ ਕੇ ਅਸੀਂ ਸਹੀ ਕੰਮ ਕੀਤਾ, ਲੋਕ ਆਪਦੇ ਮੂੰਹੋਂ ਇਹ ਗੱਲਾਂ ਕਹਿਣਗੇ। ਕਿਸ ਤਰ੍ਹਾਂ ਦੇ ਬਿਆਨ ਸੀ ਐਮ ਭਗਵੰਤ ਮਾਨ ਸਾਹਿਬ ਦੇ ਵੋਟਾਂ ਤੋਂ ਪਹਿਲਾਂ ਆਉਂਦੇ ਸੀ ਕਿ ਸਾਡੀ ਸਰਕਾਰ ਦਾ ਲੋਕ ਮਤਲਬ ਕਿ ਵਧੀਆ ਕਹਿਣਗੇ ਕਿ ਬਹੁਤ ਵਧੀਆ ਪ੍ਰਸ਼ੰਸਾ ਕਰਿਆ ਕਰਨਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਚੀਜ਼ਾਂ ਕਹੀਆਂ ਉਸ 'ਤੇ ਪੂਰ ਉਤਰੇ ਨੇ। ਸੀ ਐਮ ਦਾ ਕਹਿਣਾ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ ਤਾਂ ਸਾਡੀ ਸਰਕਾਰ ਦੇ ਵਿੱਚ ਕਦੇ ਵੀ ਧਰਨੇ ਨਹੀਂ ਲੱਗਣਗੇ, ਕਿ ਜਿਹੜੇ ਠੇਕਾ ਮੁਲਾਜ਼ਮ ਨੇ ਜੋ ਲੰਮੇ ਸਮੇਂ ਤੋਂ ਅੜਕ ਰਹੇ ਨੇ, ਜਿਨ੍ਹਾਂ ਨੂੰ ਰੈਗੂਲਰ ਨਹੀਂ ਕੀਤਾ ਗਿਆ, ਪੱਕੀ ਤਨਖਾਹ ਨਹੀਂ ਬੰਨ੍ਹੀ ਗਈ, ਕਿ ਅਸੀਂ ਉਹਨਾਂ ਸਾਰਿਆਂ ਨੂੰ ਪੱਕਿਆ ਕਰ ਦਾਂਗੇ। ਅਧਿਆਪਕਾਂ ਨੂੰ, ਹੋਰ ਵੀ ਜਿੰਨੇ ਸਾਰੇ ਜਿਹੜੇ ਪਿਛਲੀਆਂ ਸਰਕਾਰਾਂ ਦੇ ਵਿੱਚ ਧੱਕੇ ਖਾ ਰਹੇ ਸੀ, ਸਾਡੀ ਸਰਕਾਰ ਆਉਣ 'ਤੇ ਅਸੀਂ ਹਰ ਇੱਕ ਦਾ ਜਿਹੜਾ ਬਣਦਾ ਉਹਦਾ ਹੈਗਾ ਉਹ ਅਸੀਂ ਸਭ ਕੁਝ ਉਹਨਾਂ ਨੂੰ ਦਿਆਂਗੇ, ਕਿ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ। ਸ਼ਾਇਦ ਆਮ ਆਦਮੀ ਪਾਰਟੀ ਦੀ ਸਰਕਾਰ ਇਸ 'ਤੇ ਝੁਕ ਗਈ ਕਿ ਦੂਜੀਆਂ ਪਾਰਟੀਆਂ ਸਾਰੀਆਂ ਜਿਹੜੀਆਂ ਉਹ ਫੇਲ ਕਰਤੀਆਂ, ਉਹਨਾਂ ਨਾਲੋਂ ਜ਼ਿਆਦਾ ਧਰਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਸ ਵੇਲੇ ਲੱਗ ਰਹੇ ਨੇ। ਅਤੇ ਜੋ ਕਿਸਾਨਾਂ 'ਤੇ ਕੱਲ੍ਹ ਇਹਨਾਂ ਜਿਹੜਾ ਕਹਿ ਦਈਏ ਆਪਾਂ ਜ਼ਬਰ ਤਸ਼ੱਦਦ ਢਾਇਆ ਗਿਆ ਕਿ ਇੱਕ ਇੱਕ ਬਜ਼ੁਰਗ ਨੂੰ ਚੁੱਕਣ ਦੇ ਲਈ ਪੰਜ ਪੰਜ ਪੁਲਿਸ ਮੁਲਾਜ਼ਮ ਲੱਗੇ ਹੋਏ, ਬੜੀ ਹੈਰਾਨੀ ਵਾਲੀ ਗੱਲ। ਰੋਕਣ ਲਈ ਕਿਸ ਤਰ੍ਹਾਂ ਉਹਨਾਂ ਦੇ ਅੱਥਰੂ ਵਾਲੇ ਗੋਲੇ ਲਗਾਤਾਰ ਸੁੱਟੇ ਗਏ, ਪੱਗਾਂ ਤੱਕ ਲੱਥ ਦਿੱਤੀਆਂ ਗਈਆਂ। ਕਿ ਇਹ ਜਿਹੜਾ ਮੋਟਿਵ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਿ ਜੋ ਕਿਸਾਨਾਂ ਦੇ ਨਾਲ ਇੰਨਾ ਜ਼ਿਆਦਾ ਤਸ਼ੱਦਦ ਜਿਹੜਾ ਕੱਲ੍ਹ ਕੀਤਾ ਗਿਆ। ਇੱਕ ਹੋਰ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਜੋ ਪੁਰਾਣੇ ਮੁਲਾਜ਼ਮ ਨੇ ਪੁਲਿਸ ਦੇ ਵਿੱਚ, ਉਹ ਤਾਂ ਕਿਤੇ ਨਾ ਕਿਤੇ ਗੱਲ ਨੂੰ ਟਿਕਾਉਣ ਦੀ ਜਿਹੜੀ ਉਹਨਾਂ ਦੀ ਕੋਸ਼ਿਸ਼ ਰਹੀ ਹੈ ਕਿ ਟਿਕਾ ਦਈਏ, ਬਿਠਾ ਦਈਏ, ਕਹਿ ਦਈਏ ਰਹਿਣ ਦਿਓ ਜੀ ਜਾਣ ਨੂੰ ਜਾਂ ਹੋਰ ਆ, ਉਹ ਟਿਕਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ। ਔਰ ਦੂਜੇ ਪਾਸੇ ਜਿਹੜੇ ਨਵੇਂ ਜਿਹੜੇ ਨਵੇਂ ਮੁੰਡੇ ਭਰਤੀ ਹੋਏ ਨੇ ਪੁਲਿਸ ਦੇ ਵਿੱਚ, ਤਾਂ ਉਹਨਾਂ ਦਾ ਤਾਂ ਪਤਾ ਨਹੀਂ ਕਹਿੰਦੇ ਕੀ ਇੱਦਾਂ ਦਾ ਗੁੱਸਾ ਰਿਹਾ, ਪਤਾ ਨਹੀਂ ਕੀ ਉਹਨਾਂ ਨੂੰ ਪੰਪ ਮਾਰੇ ਗਏ, ਕੀ ਉਹਨਾਂ ਦਾ ਮਾਈਂਡ ਇਸ ਤਰ੍ਹਾਂ ਕਿਸ ਤਰ੍ਹਾਂ ਪਤਾ ਨਹੀਂ ਵਾਸ਼ ਕੀਤਾ ਗਿਆ ਕਿ ਉਹਨਾਂ ਨੇ ਸਾਰਿਆਂ ਨਾਲੋਂ ਵੱਧ ਜਿਹੜਾ ਤਸ਼ੱਦਦ ਕਿਸਾਨਾਂ 'ਤੇ ਢਾਇਆ।
ਕਿ ਇਹ ਖਬਰ ਆ ਰਹੀ ਹੈ ਕਿ ਪੁਰਾਣੇ ਹਜੇ ਟਿਕੇ ਰਹੇ ਫਿਰ ਵੀ ਕਿਤੇ ਨਾ ਕਿਤੇ, ਪਰ ਨਵਿਆਂ ਨੇ ਪਤਾ ਨਹੀਂ ਕੀ ਦੁਸ਼ਮਣੀ ਉਹਨਾਂ ਦੀ ਕਿਸਾਨਾਂ ਦੇ ਨਾਲ, ਜਿੰਨਾ ਤਸ਼ੱਦਦ ਪੁਰਾਣਿਆਂ ਨੇ ਢਾਇਆ, ਜਿੰਨੀਆਂ ਡਾਂਗਾਂ ਭਰਾਈਆਂ ਕਿਸਾਨਾਂ ਤੇ, ਉਹ ਨਵਿਆਂ ਜਿਹੜੇ ਮੁੰਡੇ ਭਰਤੀ ਹੋਏ ਨੇ ਪੁਲਿਸ ਦੇ ਵਿੱਚ, ਤਾਂ ਉਹਨਾਂ ਨੇ ਸਭ ਤੋਂ ਜ਼ਿਆਦਾ ਜਿਹੜਾ ਯੋਗਦਾਨ ਉਹਨਾਂ ਦਾ ਰਿਹਾ। ਕਿ ਹੁਣ ਕਿਸਾਨਾਂ ਦੇ ਨਾਲ ਇਸੇ ਤਰ੍ਹਾਂ ਹੀ ਜਿਹੜਾ ਹੁੰਦਾ ਰਹੂਗਾ? ਪਰ ਸੀਐਮ ਤਾਂ ਕਹਿੰਦੇ ਨੇ ਕਿ ਇਹ ਤਾਂ ਕਿਸਾਨ ਹੀ ਨਹੀਂ, ਕਿ ਜਿਹੜੇ ਧਰਨੇ ਲਾ ਰਹੇ ਨੇ ਵਾਰ-ਵਾਰ, ਜਿਹੜੇ ਵਾਰ-ਵਾਰ ਹੱਕ ਮੰਗ ਰਹੇ ਨੇ, ਕਿ ਇਹ ਤਾਂ ਕਦੇ ਖੇਤਾਂ ਦੇ ਵਿੱਚ ਗਏ ਹੋਈ ਨਹੀਂ, ਇਹਨਾਂ ਨੇ ਤਾਂ ਲੀਡਰੀ ਕਰਨੀ ਹੈ, ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਕਿ ਉਹ ਮੈਂ ਹੋਣ ਨਹੀਂ ਦੇਣਾ, ਮੇਰੀ ਸਰਕਾਰ ਹੈਗੀ ਆ, ਮੇਰਾ ਪੈਨ ਚੱਲਦਾ, ਜਿਹੜੀ ਚੀਜ਼ ਮੈਂ ਜਿੱਥੇ ਲਿਖਤੀ ਉਹ ਪਾਰ ਹੈ। ਕਿ ਇਹਨਾਂ ਨੂੰ ਤਾਂ ਕਿਸਾਨ ਹੀ ਨਹੀਂ ਮੰਨਦੇ। ਕਿ ਜੋ ਸੀਐਮ ਭਗਵੰਤ ਮਾਨ ਸਾਹਿਬ ਨੂੰ ਸਵਾਲ ਪੁੱਛਦੇ ਨੇ, ਉਹ ਇਹਨਾਂ ਨੂੰ ਕੌੜੇ ਲੱਗਦੇ ਨੇ, ਚਾਹੇ ਇਹਨਾਂ ਦੇ ਐਮਐਲਏ ਹੋਣ, ਚਾਹੇ ਇਹਨਾਂ ਦੇ ਸੀਨੀਅਰ ਆਗੂ ਹੋਣ, ਕੋਈ ਵੀ ਹੋਵੇ। ਜੇਕਰ ਇਹਨਾਂ ਨੂੰ ਕੋਈ ਸਵਾਲ ਪੁੱਛਦਾ, ਕਿਸੇ ਐਮਐਲਏ ਨੂੰ ਸਵਾਲ ਪੁੱਛਦਾ, ਖੁਦ ਮੁੱਖ ਮੰਤਰੀ ਨੂੰ ਕੋਈ ਸਵਾਲ ਪੁੱਛਦਾ, ਤਾਂ ਉਹ ਇਹਨਾਂ ਦੇ ਬੈਰੀ ਨੇ ਕਿ ਸਾਨੂੰ ਸਵਾਲ ਕਿਉਂ ਪੁੱਛਦੇ ਨੇ, ਕਿ ਸਾਡੀ ਸਿਰਫ ਵਾਹ ਵਾਹ ਹੀ ਕਰੀ ਜਾਣ, ਸਾਡੇ ਤੋਂ ਸਵਾਲ ਨਾ ਪੁੱਛਣ ਕੋਈ ਵੀ। ਹੁਣ ਕੱਲ੍ਹ ਦਾ ਜੋ ਮਸਲਾ, ਨੌ ਮਹੀਨਿਆਂ ਤੋਂ ਲਗਾਤਾਰ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਨੇ, ਸ਼ਗਨਦੀਪ ਸਿੰਘ ਇੱਕ ਇੱਕ ਬਲਦੇਵ ਸਿੰਘ ਹੈ, ਕਿ ਉਹਨਾਂ ਨੂੰ ਜ਼ਮਾਨਤ ਤੱਕ ਨਹੀਂ ਦਿੱਤੀ ਜਾ ਰਹੀ। ਕਿ ਹੁਣ ਕਿ ਜਿਵੇਂ ਕੱਲ੍ਹ ਐਡੇ ਐਡੇ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਨੇ ਵੀ ਕਿਹਾ, ਚਾਹੇ ਤੁਸੀਂ ਹੋਰ ਪੁਲਿਸ ਫੋਰਸ ਬੁਲਾਉਣੀ ਆ ਬੁਲਾ ਲਓ, ਕਿ ਸਾਨੂੰ ਕਿਸੇ ਗੱਲ ਦੀ ਡਰ ਨਹੀਂ, ਕਿਸੇ ਵੀ ਗੱਲ ਦਾ ਉਹਨਾਂ ਨੂੰ ਡਰ ਨਹੀਂ। ਮਰਨਾ ਉਹਨਾਂ ਨੇ ਹੈਗਾ, ਅੱਜ ਮਰ ਜਾਣ ਚਾਹੇ ਕੱਲ੍ਹ ਮਰ ਜਾਣ, ਪਰ ਇਸੇ ਤਰ੍ਹਾਂ ਹੀ ਉਹ ਲਗਾਤਾਰ ਲੜਦੇ ਰਹਿਣਗੇ। ਹੱਕ ਸੱਚ ਦੀ ਆਵਾਜ਼ ਹਮੇਸ਼ਾ ਹੀ ਬੁਲੰਦ ਰਹੂਗੀ। ਅਸੀਂ ਆਪ ਕਿਸਾਨ ਕਿਸਾਨ ਭਰਾਵਾਂ ਦੇ ਲਈ, ਅਸੀਂ ਉਹਨਾਂ ਦੇ ਹੱਕਾਂ ਦੇ ਲਈ ਅਸੀਂ ਹਮੇਸ਼ਾ ਲੜਦੇ ਰਹਾਂਗੇ। ਪਰ ਜਿਹੜਾ ਕੱਲ੍ਹ ਦਾ ਜੋ ਮਤਲਬ ਤਸ਼ੱਦਦ ਹੋਇਆ, ਬਹੁਤ ਮੰਦਭਾਗਾ ਕਹਿ ਸਕਦੇ ਹਾਂ ਕਿ ਜੋ ਕਿਸਾਨਾਂ ਦੇ ਨਾਲ, ਇੱਕ ਅੰਨਦਾਤੇ ਦੇ ਨਾਲ ਜਿਹੜਾ ਕੱਲ੍ਹ ਇੰਨਾ ਜ਼ਿਆਦਾ ਜਿਹੜਾ ਧੱਕਾ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ। ਉਹ ਵੀ ਧੱਕਾ ਕਿਉਂ? ਪੁਲਿਸ ਪ੍ਰਸ਼ਾਸਨ ਚੱਲਦੀ ਆ ਹੁਕਮਾਂ ਤੇ, ਉੱਪਰੋਂ ਹੁਕਮ ਆਏ ਹੋਏ ਸੀ ਆਕਾ ਦੇ ਕਿ ਇਹਨਾਂ ਨੂੰ ਇਕੱਠੇ ਨਹੀਂ ਹੋਣ ਦੇਣਾ। ਘਬਰਾਹਟ ਹੋ ਗਈ ਏਡੀ ਜ਼ਿਆਦਾ ਕਿ ਸੁਬਾਹ ਜਲਦੀ ਹੀ ਜਿਹੜੇ ਤਿੰਨ ਚਾਰ ਵਜੇ ਹੋਰ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਡਿਟੇਨ ਕਰ ਲਿਆ ਜਾਂਦਾ। ਜਿਹੜੇ ਰਹਿ ਜਾਂਦੇ ਨੇ, ਜਿਹੜੇ ਤਿਆਰੀਆਂ ਕਰ ਲੈਂਦੇ ਨੇ ਬਠਿੰਡਾ ਨੂੰ ਜਾਣ ਦੀਆਂ, ਤਾਂ ਰਸਤੇ ਵਿੱਚ ਕਿਸ ਤਰ੍ਹਾਂ ਘੇਰ ਕੇ ਉਹ ਕੱਲ੍ਹ ਸਾਰਾ ਸੋਸ਼ਲ ਮੀਡੀਆ ਇਸ ਨਾਲ ਭਰਿਆ ਹੋਇਆ। ਨਵੇਂ ਮੁੰਡੇ ਤਾਂ ਖਾਸ ਕਰਕੇ ਉਹਨਾਂ ਦੇ ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਨੇ ਸਭ ਤੋਂ ਜ਼ਿਆਦਾ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਕੀਤਾ।